ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਦੇ ਹਾਂ ਪੰਜਾਬ ਵਿੱਚ ਵੱਧ ਰਹੇ ਪੋਲੀਟੀਕਲ ਰੁਝਾਨਾਂ ਦੀਆਂ। ਇਲੈਕਸ਼ਨ ਸਿਰ ਤੇ ਹੈ, ਲੋਕ ਤੜਾ ਤੜ ਪਾਰਟੀਆਂ ਬਦਲ ਰਹੇ ਨੇ, ਦਲ ਵੀ ਬਦਲੇ ਜਾ ਰਹੇ ਨੇ, ਕੋਈ ਆ ਰਿਹਾ ਕੋਈ ਜਾ ਰਿਹਾ ਹੈ। ਪੰਜਾਬੀਆਂ ਦਾ ਪਹਿਲਾਂ ਤੋਂ ਹੀ ਦੋ ਚੀਜ਼ਾਂ 'ਚ ਬੜਾ ਇੰਟਰਸਟ ਰਿਹਾ, ਇੱਕ Politics ਤੇ ਇੱਕ ਬਾਹਰ ਜਾਣਾ। ਬਾਹਰ ਜਾ ਕੇ ਵੀ Politics 'ਚ ਪੈਣਾ ਇੱਕ ਸ਼ੌਕ ਰਿਹਾ ਹੈ ਤੇ ਕਈ ਵੱਡੇ ਵੱਡੇ ਲੀਡਰ ਉੱਥੇ ਬਣੇ ਨੇ, ਕੈਨੇਡਾ ਵਗੈਰਾ 'ਚ ਐਮ ਪੀ ਵੀ ਬਣੇ ਨੇ, ਐਮ ਐਲ ਏ ਨੇ, ਯੂ ਐਸ ਏ 'ਚ ਵੀ ਨੇ, ਆਸਟ੍ਰੇਲੀਆ 'ਚ ਵੀ ਨੇ, ਬੜੇ ਇੰਗਲੈਂਡ 'ਚ ਵੀ ਨੇ। ਤੇ ਉਸ ਤੋਂ ਬਾਅਦ ਕਈ ਲੋਕਾਂ ਨੇ ਉੱਥੇ ਪੋਲੀਟੀਕਲ ਕਾਮਯਾਬੀਆਂ ਜਾਂ ਕਾਰੋਬਾਰ 'ਚ ਕਾਮਯਾਬੀਆਂ ਲੈਣ ਤੋਂ ਬਾਅਦ ਦੁਬਾਰਾ ਹਿੰਦੁਸਤਾਨ ਆ ਕੇ ਵੀ ਆਪਣੀ ਕਿਸਮਤ ਅਜਮਾਈ ਹੈ। ਜ਼ਿਆਦਾਤਰ ਉਹ ਲੋਕ ਸਫਲ ਨਹੀਂ ਹੋ ਪਾਏ ਕਿਉਂਕਿ ਇੱਥੋਂ ਦੀ Politics ਔਰ ਉੱਥੋਂ ਦੀ Politics ਵਿੱਚ ਫਰਕ। ਇੱਥੇ Politics ਇੱਕ ਪ੍ਰੋਫੈਸ਼ਨ ਬਣ ਚੁੱਕਿਆ ਹੈ ਔਰ ਨਾ ਚਾਹੁੰਦੇ ਹੋਏ ਵੀ ਇੱਥੇ ਪੈਸੇ ਦਾ ਬੋਲਬਾਲਾ ਹੈ। ਅੱਜ ਪਾਰਟੀਆਂ ਦੀ ਤਾਦਾਦ ਪੰਜਾਬ ਵਿੱਚ ਲਗਾਤਾਰ ਵੱਧ ਰਹੀ ਹੈ। ਅੱਜ ਦੇਖਦੇ ਹਾਂ ਵੀ ਕੀ ਇਹ ਰੁਝਾਨ ਇਸ ਤਰ੍ਹਾਂ ਹੀ ਸੀ ਜਾਂ ਦਲ ਬਦਲਣ ਵਾਲੇ ਨੂੰ ਕਿੰਨਾ ਕੁ ਫਾਇਦਾ ਹੁੰਦਾ ਹੈ। ਜਦੋਂ ਉੱਨੀ ਸੌ ਸਤਵੰਜਾ ਵਿੱਚ ਇਲੈਕਸ਼ਨ ਹੋਈ ਸਭ ਤੋਂ ਪਹਿਲਾਂ ਪੰਜਾਬ ਵਿੱਚ, ਤੇ ਪੰਜਾਬ ਵਿੱਚ ਸਿਰਫ ਪੰਜ ਪਾਰਟੀਆਂ ਸੀ। ਹੌਲੀ ਹੌਲੀ ਇਹ ਟ੍ਰੈਂਡ ਵੱਧਦਾ, ਬਾਹਠ 'ਚ ਬਾਰਾਂ ਹੋਈਆਂ, ਫਿਰ ਸਤਾਹਠ 'ਚ ਦਸ ਹੋਈਆਂ, ਚੌਦਾਂ, ਤੇਰਾਂ, ਨੌ, ਉੱਨੀ ਸੌ ਪਚਾਸੀ ਜਾਂ ਤੱਕ ਸੱਤ, ਪੰਜ, ਸੱਤ ਦੇ ਨੇੜੇ ਹੀ ਇਹ ਫਿਗਰ ਰਿਹਾ। ਉੱਨੀ ਸੌ ਬਾਨਵੇਂ ਵਿੱਚ ਪਹਿਲੀ ਵਾਰ ਚੌਦਾਂ ਪਾਰਟੀਆਂ ਆਈਆਂ ਔਰ ਉਸ ਤੋਂ ਬਾਅਦ ਲਗਾਤਾਰ ਪਾਰਟੀਆਂ ਦੀ ਗਿਣਤੀ ਵੱਧਦੀ ਰਹੀ। ਦੋ ਹਜ਼ਾਰ ਦੋ ਵਿੱਚ ਬੱਤੀ, ਦੋ ਹਜ਼ਾਰ ਸੱਤ ਵਿੱਚ ਛੱਤੀ, ਦੋ ਹਜ਼ਾਰ ਬਾਰਾਂ ਵਿੱਚ ਛੱਤੀ, ਸੈਂਤੀ ਤੇ ਦੋ ਹਜ਼ਾਰ ਸਤਾਰਾਂ ਵਿੱਚ ਇਕਵੰਜਾ ਪਾਰਟੀਆਂ ਹੋਂਦ ਵਿੱਚ ਸੀ ਇਲੈਕਸ਼ਨ ਲੜਨ ਦੇ ਲਈ ਪੰਜਾਬ 'ਚ। ਔਰ ਅੱਜ ਦੋ ਹਜ਼ਾਰ ਬਾਈ 'ਚ ਹੋ ਸਕਦਾ ਇਹ ਅੰਕੜਾ ਹੋਰ ਵੀ ਪੰਜ ਚਾਰ ਟੱਪ ਜੇ, ਕਿਉਂਕਿ ਪੰਜ ਚਾਰ ਨਵੀਆਂ ਪਾਰਟੀਆਂ ਜੋ ਉੱਭਰ ਕੇ ਆਈਆਂ ਨੇ ਉਹਨਾਂ ਬਾਰੇ ਤਾਂ ਆਪਾਂ ਨੂੰ ਵੀ ਜਾਣਕਾਰੀ ਹੈ। ਜਦੋਂ ਨਵੀਆਂ ਪਾਰਟੀਆਂ ਬਣਦੀਆਂ ਨੇ ਤੇ ਕੇਡਰ ਕਿੱਥੋਂ ਆਏਗਾ? ਜਿਹਨਾਂ ਲੋਕਾਂ ਨੂੰ ਟਿਕਟਾਂ ਨਹੀਂ ਮਿਲਦੀਆਂ ਉਹ ਆਪਦੀਆਂ ਛਾਲਾਂ ਮਾਰ ਕੇ ਦੂਜੀਆਂ ਪਾਰਟੀਆਂ ਵਿੱਚ ਮੌਕੇ ਸਿਰ ਵੜ ਜਾਂਦੇ ਨੇ। ਇੱਥੇ ਆਪਾਂ ਇਹ ਦੇਖਣ ਵਾਲੀ ਗੱਲ ਹੈ ਵੀ ਕੀ ਇਸ ਤਰ੍ਹਾਂ ਜਾਣ ਵਾਲੇ ਦਲ ਬਦਲੂ ਸਫਲ ਹੋ ਜਾਂਦੇ ਨੇ। ਆਪਾਂ ਅੰਕੜਿਆਂ ਵੱਲ ਨਜ਼ਰ ਮਾਰੀਏ ਤੇ ਜਿਹੜੇ ਦਲ ਬਦਲਦੇ ਨੇ, ਪਾਰਟੀਆਂ ਬਦਲਦੇ ਨੇ, ਉਹਨਾਂ ਵਿੱਚ ਤਕਰੀਬਨ ਉਨਤਾਲੀ ਪਰਸੈਂਟ ਬੰਦੇ ਸਫਲ ਹੋ ਪਾਉਂਦੇ ਨੇ ਆਪਦੇ ਕੈਰੀਅਰ ਵਿੱਚ ਤੇ ਬਾਕੀ ਇਕਾਹਠ ਪਰਸੈਂਟ ਧੂੜ ਚੱਟਦੇ ਰਹਿ ਜਾਂਦੇ ਨੇ ਔਰ ਬਿਲਕੁਲ ਖਤਮ ਹੋ ਜਾਂਦੇ ਨੇ। ਕਈ ਆਪਦੀਆਂ ਪਾਰਟੀਆਂ ਵਿੱਚ ਵਾਪਸ ਵੀ ਆ ਕੇ ਦੁਬਾਰਾ ਪੈਠ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਅਜਿਹੇ ਲੋਕਾਂ ਨੂੰ ਪਾਰਟੀਆਂ ਹੌਲੀ-ਹੌਲੀ ਕਿਨਾਰੇ ਹੀ ਕਰ ਦਿੰਦੀਆਂ ਨੇ। ਜੇ ਅੱਜ ਦੇ ਹਿਸਾਬ ਨਾਲ ਵੱਡੇ ਨਾਮ ਦੇਖੀਏ, ਨਵਜੋਤ ਸਿੰਘ Sidhu, Sukhpal Khaira, ਰਣਜੀਤ ਸਿੰਘ ਬ੍ਰਹਮਪੁਰਾ, ਮਨਪ੍ਰੀਤ badal, ਇਹ ਵੱਡੇ ਵੱਡੇ ਚਿਹਰੇ ਨੇ ਜਿਹੜੇ ਇੱਕ ਪਾਰਟੀ ਤੋਂ ਦੂਜੀ ਪਾਰਟੀ 'ਚ ਆਏ ਨੇ। ਉਹਨਾਂ 'ਚ ਆਪਾਂ Bhagwant Mann ਦਾ ਵੀ ਨਾਮ ਸ਼ਾਮਿਲ ਕਰ ਸਕਦੇ ਹਾਂ ਕਿਉਂਕਿ ਉਹ ਵੀ ਪੀਪੀਪੀ ਤੋਂ ਆਏ ਸੀ। ਹੁਣ ਜਿਨ੍ਹਾਂ ਨੂੰ ਦੇਖਿਆ ਜਾਵੇ ਸਫਲਤਾ ਮਿਲੀ ਦੂਜੀ ਪਾਰਟੀ 'ਚ ਆਉਣ ਨਾਲ, ਜੇ ਅੱਜ ਦੇਖਿਆ ਜਾਵੇ ਵੀ ਕਿਹੜੇ-ਕਿਹੜੇ ਲੀਡਰ ਸਫਲ ਹੋਏ, ਪੰਜ ਬੜੇ ਲੀਡਰ ਜੋ ਸਫਲ ਹੋਏ। ਕੈਪਟਨ ਅਮਰਿੰਦਰ ਸਿੰਘ ਚੁਰਾਸੀ ਦੇ ਬਾਅਦ ਕਾਂਗਰਸ ਛੱਡ ਗਏ ਸੀ, ਪਰ ਜਦੋਂ ਆਪਰੇਸ਼ਨ ਬਲੈਕ ਥੰਡਰ ਹੋਇਆ ਤੇ ਫਿਰ ਦੁਬਾਰਾ ਕਾਂਗਰਸ ਵਿੱਚ ਆ ਗਏ ਸੀ। ਉਹਨਾਂ ਨੇ ਉੱਨੀ ਸੌ ਨੜਿਨਵੇਂ ਵਿੱਚ ਕਾਂਗਰਸ ਵਾਪਸੀ ਕੀਤੀ ਤੇ ਦੋ ਹਜ਼ਾਰ ਦੋ ਤੇ ਦੋ ਹਜ਼ਾਰ ਸਤਾਰਾਂ ਵਿੱਚ ਸਰਕਾਰ ਬਣਾਈ। Navjot ਸਿੰਘ Sidhu ਦੋ ਹਜ਼ਾਰ ਚਾਰ ਤੋਂ ਭਾਜਪਾ ਸੀ, ਦੋ ਹਜ਼ਾਰ ਚੌਦਾਂ ਚੋਂ ਭਾਜਪਾ ਨੇ ਟਿਕਟ ਨਹੀਂ ਦਿੱਤਾ ਤੇ ਦੋ ਹਜ਼ਾਰ ਸਤਾਰਾਂ ਤੋਂ ਕਾਂਗਰਸ 'ਚ ਨੇ। ਹਜੇ ਤੱਕ ਆਪਾਂ ਉਹਨਾਂ ਨੂੰ ਸਫਲ ਮੰਨਦੇ ਹਾਂ ਕਿਉਂਕਿ ਬੜਾ ਵੱਡਾ ਚਿਹਰਾ ਨੇ ਅੱਜ ਉਹ ਕਾਂਗਰਸ ਦੇ। ਸੁਖਪਾਲ ਸਿੰਘ ਖਹਿਰਾ ਨੇ ਕਾਂਗਰਸ ਤੋਂ ਆਪ ਵਿੱਚ ਛਲਾਂਗ ਲਗਾਈ, ਪਰ ਆਪ ਵਿੱਚ ਅਣਬਣ ਹੋਣ ਕਰਕੇ ਵਾਪਸ ਗਏ ਤੇ ਫਿਰ ਵੀ ਉਹ ਦੁਬਾਰਾ ਆਪਦੀ ਪੇਰੈਂਟ ਪਾਰਟੀ ਵਿੱਚ ਟਿਕਟ ਬਚਾਉਣ ਵਿੱਚ ਕਾਮਯਾਬ ਹੋ ਗਏ ਨੇ। ਰਣਜੀਤ ਸਿੰਘ ਬ੍ਰਹਮਪੁਰਾ ਸ਼ੇਰ ਦੇ ਨਾਲ ਜੋ ਅਕਾਲੀ ਦਲ ਦੇ ਨਾਲ ਮਤਭੇਦ ਦੇ ਕਾਰਨ ਦੋ ਹਜ਼ਾਰ ਉੱਨੀ ਚੋਂ ਪਾਰਟੀ ਛੱਡਤੀ, ਆਪਣੀ ਪਾਰਟੀ ਬਣਾਈ, ਪਰ ਕੋਈ ਪ੍ਰਭਾਵ ਨਹੀਂ ਪਾ ਸਕੇ। ਔਰ ਇਸੇ ਤਰ੍ਹਾਂ ਵੀਰ ਦਵਿੰਦਰ ਕਾਂਗਰਸ ਤੋਂ ਜੁੜੇ ਰਹੇ, ਅਕਾਲੀ ਦਲ 'ਚ ਵੀ ਗਏ, ਪੀਪੀਪੀ 'ਚ ਵੀ ਰਹੇ, ਪਰ ਉਹ ਵੀ ਹਾਸ਼ੀਏ ਤੇ ਹੀ ਚਲੇ ਗਏ। ਸੁੱਚਾ ਸਿੰਘ ਛੋਟੇਪੁਰ ਨੇ ਅਕਾਲੀ ਦਲ ਤੋਂ ਆਪ ਚ ਆਏ, ਆਪ ਤੋਂ ਆਪਣੀ ਪਾਰਟੀ ਬਣਾਈ ਤੇ ਵਾਪਸ ਅਕਾਲੀ ਦਲ 'ਚ ਗਏ, ਪਰ ਅੱਜ ਉਹਨਾਂ ਦੀ ਅਕਾਲੀ ਦਲ 'ਚ ਕੋਈ ਖਾਸ ਵੈਲਿਊ ਨਹੀਂ ਹੈ। ਸੁਖਦੇਵ ਸਿੰਘ ਢੀਂਡਸਾ ਅਕਾਲੀ ਦਲ ਦੇ ਵੱਡੇ ਲੀਡਰ ਰਹੇ, ਅੱਜ ਹਾਸ਼ੀਏ ਤੇ ਨੇ, ਆਪਣੀ ਪਾਰਟੀ ਬਣਾ ਚੁੱਕੇ ਨੇ। ਜਗਮੀਤ ਸਿੰਘ ਬਰਾੜ ਬੜੇ ਤੇਜ਼ ਤਰਾਰ ਨੇਤਾ ਸੀ ਕਾਂਗਰਸ ਪਾਰਟੀ ਦੇ, ਬੜੇ ਅੱਛੇ ਨੇਤਾ ਸੀ, ਪਰ ਦੋ ਹਜ਼ਾਰ ਉੱਨੀ ਚ ਅਕਾਲੀਆਂ ਨਾਲ ਚਲੇ ਗਏ, ਪਰ ਉਸ ਤੋਂ ਬਾਅਦ ਕੋਈ ਪ੍ਰਭਾਵ ਨਹੀਂ ਬਣਾ ਰੱਖੇ ਸਕੇ। ਇਸੇ ਤਰ੍ਹਾਂ ਕਈ ਲੋਕਾਂ ਨੇ ਆਪਦੀਆਂ ਪਾਰਟੀਆਂ ਬਣਾਈਆਂ, ਜਿਸ ਤਰ੍ਹਾਂ ਪੀਪੀਪੀ ਬਣੀ ਮਨਪ੍ਰੀਤ badal ਦੀ, ਉਹ ਖਤਮ ਹੋ ਗਈ। ਲੋਕ ਭਲਾਈ ਪਾਰਟੀ ਰਾਮੂਵਾਲੀਆ ਨੇ ਕਾਫੀ ਕੋਸ਼ਿਸ਼ ਕੀਤੀ ਆਪਦੀ ਇੱਕ ਪਾਰਟੀ ਨੂੰ ਐਸਟੈਬਲਿਸ਼ ਕਰਨ ਦੀ, ਪਰ ਉਹ ਵੀ ਅਖੀਰ 'ਚ ਖਤਮ ਹੋ ਗਈ। ਹੁਣ ਜਿਹੜੀਆਂ ਨਵੀਆਂ ਪਾਰਟੀਆਂ ਬਣੀਆਂ ਨੇ, ਪੰਜਾਬ ਲੋਕ ਕਾਂਗਰਸ ਹੈ, ਆਪ ਹੈ, ਸੰਯੁਕਤ Kisan Morcha ਹੈ, ਦੇਖਣਾ ਰਹੇਗਾ ਕਿ ਕਿੰਨੀ ਕੁ ਸਫਲਤਾ ਮਿਲਦੀ ਹੈ ਔਰ ਖਾਸ ਕਰ ਉਹਨਾਂ ਨੂੰ ਜੋ ਦੂਜੀਆਂ ਪਾਰਟੀਆਂ ਤੋਂ ਛੜੱਪੇ ਮਾਰ ਕੇ ਆਏ ਨੇ, ਕਿੰਨੀ ਕੁ ਸਫਲਤਾ ਹਾਸਲ ਕਰ ਲੈਂਦੇ ਨੇ। ਦਲ ਬਦਲੂਆਂ ਦੇ ਆਪਾਂ ਦੇਖਿਆ ਵੀ ਕਿੰਨਾ ਕੁ ਦਲ ਬਦਲੂਆਂ ਨੂੰ ਫਾਇਦਾ ਹੁੰਦਾ ਹੈ ਔਰ ਜਦੋਂ ਜ਼ਿਆਦਾ ਪਾਰਟੀਆਂ ਹੁੰਦੀਆਂ ਨੇ ਤੇ ਕਿੰਨਾਂ ਨੂੰ ਕੀ ਕੀ ਫਾਇਦਾ ਹੁੰਦਾ, ਉਹ ਆਪਾਂ ਆਉਣ ਵਾਲੇ ਸਮੇਂ 'ਚ ਦੇਖਾਂਗੇ। ਪਾਰਟੀਆਂ ਤੇ ਇੱਕ ਹੋਰ ਵੱਡਾ ਮੁੱਦਾ ਅੱਜ ਕੱਲ੍ਹ ਛਾਇਆ ਰਹਿੰਦਾ ਕਿ ਸੀਐਮ ਦਾ ਚਿਹਰਾ ਕੌਣ ਹੋਏਗਾ। ਕਈ ਪਾਰਟੀਆਂ ਡਿਕਲੇਅਰ ਕਰਦੀਆਂ ਨੇ, ਕਈ ਨਹੀਂ ਕਰਦੀਆਂ। ਡਿਕਲੇਅਰ ਕਰਨ ਦਾ ਫਾਇਦਾ ਵੀ ਹੁੰਦਾ ਹੈ ਕਿਉਂਕਿ ਜਿਹੜੀ ਨਾਰਾਜ਼ਗੀ ਹੈ ਉਹ ਪਹਿਲਾਂ ਹੀ ਦੂਰ ਹੋ ਜਾਂਦੀ ਹੈ ਔਰ ਬਾਅਦ ਚ ਖਿੱਚੋਤਾਣ ਨਹੀਂ ਹੁੰਦੀ। ਪਰ ਕਈ ਵਾਰੀ ਇਹ ਨਾਰਾਜ਼ਗੀ ਨੂੰ ਬਚਾਉਂਦੇ ਹੋਏ ਪਾਰਟੀਆਂ ਸੀਐਮ ਦਾ ਚਿਹਰਾ ਨਹੀਂ ਡਿਕਲੇਅਰ ਕਰਦੀਆਂ ਔਰ ਉਸ ਦਾ ਉਹਨਾਂ ਨੂੰ ਖਾਮਿਆਜਾ ਭੁਗਤਣਾ ਪੈਂਦਾ ਹੈ, ਕਿਉਂਕਿ ਕੈਂਡੀਡੇਟ ਇੱਕ ਦੂਜੇ ਨੂੰ ਹਰਾਉਣ 'ਚ ਲੱਗ ਜਾਂਦੇ ਨੇ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨਾਲ ਪਿਛਲੀ ਵਾਰ ਹੋਇਆ। ਤੇ ਆਉਣ ਵਾਲੇ ਸਮੇਂ 'ਚ ਆਪਾਂ ਦੇਖਦੇ ਰਹਾਂਗੇ ਵੀ ਕੀ ਦਲ ਬਦਲੂਆਂ ਨੂੰ ਕੋਈ ਫਾਇਦਾ ਹੁੰਦਾ ਹੈ ਜਾਂ ਨਹੀਂ ਹੁੰਦਾ। ਆਉਣ ਵਾਲੇ ਸਮੇਂ 'ਚ ਆਪਾਂ ਦੇਖਾਂਗੇ ਕਿੰਨੇ Dalbadlu ਸਫਲ ਹੁੰਦੇ ਨੇ ਔਰ ਕਿੰਨਿਆਂ ਨੂੰ ਲੋਕ ਬਾਹਰ ਦਾ ਰਸਤਾ ਦਿਖਾਉਂਦੇ ਨੇ ਜਾਂ ਉਹਨਾਂ ਦੀਆਂ ਆਪਦੀਆਂ ਪਾਰਟੀਆਂ ਉਹਨਾਂ ਨੂੰ ਖੂੰਜੇ ਲਾ ਦਿੰਦੀਆਂ ਨੇ। ਧੰਨਵਾਦ, ਦੇਖਦੇ ਰਹੋ ਸਾਡਾ ਚੈਨਲ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।